85,000 ਨੂੰ ਠੇਕੇ ਤੇ ਲੈ ਕੇ ਕੀ ਬਚ? ਪਹਿਲਾਂ ਜੀਰੀ ਦਾ ਖਰਚਾ ਪ੍ਰਤੀ ਏਕੜ 1500 ਰੁਪਏ, ਤੇਲ ਵਾਹਣ ਤਿਆਰ ਕਰਨ 'ਚ 300 ਰੁਪਏ, ਤੇਲ ਕੱਦੂ ਦਾ ਖਰਚਾ 4500 ਰੁਪਈਆ, ਝੋਨਾ ਲਵਾਈ 400 ਰੁਪਈਆ, ਕੱਖਾਂ ਵਾਲੀ ਦਵਾਈ 1064 ਦੇ ਚਾਰ ਗੱਟੇ ਯੂਰੀਏ ਦੇ, 500 ਦਾ ਜ਼ਿੰਕ, 2000 ਤੇਲੇ ਦੀ ਦਵਾਈ ਤੇ ਸੁੰਡੀ ਦੀ ਸਪਰੇਅ, 500 ਦੀ ਫੰਗੀਸਾਈਡ, 1500 ਮਜ਼ਦੂਰੀ, ਮੋਟਰ ਮੱਚੀ, ਤੇਲ ਆਉਣ ਜਾਣ, 1700 ਰੁਪਈਆ ਝੋਨਾ ਵਢਾਈ। ਟੋਟਲ ਖਰਚਾ 13,964 ਰੁਪਈਏ। ਜੀਰੀ ਦਾ ਝਾੜ 65 ਮਣ ਤੋਂ 75 ਮਣ ਆ ਰਿਹਾ ਇਸ ਸਾਲ। ਤੇ ਜੇ ਗੱਲ ਕਰੀਏ ਆਪਾਂ 65 ਮਣ, ਤਾਂ ਇਹ ਹੁੰਦਾ ਗਾ 62,114 ਦਾ, ਤੇ ਜੇ ਗੱਲ ਕਰੀਏ ਆਪਾਂ 75 ਮਣ, ਤਾਂ ਇਹ ਹੁੰਦਾ 71,670 ਰੁਪਏ ਦਾ। ਤੇ ਉਸ ਤੋਂ ਬਾਅਦ ਆਪਾਂ ਆਉਣੇ ਆਗੇ ਕਣਕ ਦਾ ਖਰਚਾ। 1350 ਰੁਪਏ ਦਾ ਡੀਏਪੀ ਤੇ 2000 ਰੁਪਏ ਸੁਪਰ ਸੀਡਰ, 1600 ਰੁਪਏ ਦਾ ਬੀਜ, 1000 ਯੂਰੀਆ, 1000 ਘਾਟਾਂ ਵਾਲੀ ਦਵਾਈ, 1000 ਦੀ ਗੁੱਲੀ ਡੰਡਾ ਬਾਥੂ ਪਾਲਕ ਵਾਲੀ ਦਵਾਈ ਤੇ 1700 ਰੁਪਈਆ ਵਢਾਈ ਤੇ 1000 ਰੁਪਈਆ ਫੁੜਕਲ ਖਰਚਾ। ਇਹ ਆਉਂਦਾ 1650 ਰੁਪਏ। ਜੇ ਆਪਾਂ ਗੱਲ ਕਰੀਏ ਕਣਕ ਦਾ ਝਾੜ ਵੱਧ ਤੋਂ ਵੱਧ 23 ਕੁਇੰਟਲ, 2425 ਰੁਪਏ ਦੇ ਹਿਸਾਬ ਨੂੰ ਲਾਈਏ ਤਾਂ 55,000 ਦੀ ਬਣਦੀ ਆ। ਕਣਕ ਦਾ ਖਰਚਾ 1650 ਰੁਪਏ ਤੇ 13,964 ਰੁਪਏ ਝੋਨੇ ਦਾ ਖਰਚਾ, ਤੇ ਟੋਟਲ ਬਣਦਾ ਗਾ 24,614 ਰੁਪਏ। ਤੇ 85,000 ਰੁਪਏ ਦਾ ਆਪਾਂ ਵਿਆਜ ਲਾਈਏ, ਜੇ ਇੱਕ ਕਿਸ਼ਤ 'ਚ ਦੇਣਾ ਠੇਕਾ, ਤਾਂ 10,200 ਰੁਪਏ ਇਹ ਬਣਦਾ। ਟੋਟਲ ਖਰਚ ਬਣ ਗਿਆ 34,814 ਰੁਪਏ। 85,000 ਤੇ 34,814 ਖਰਚੇ ਦੇ ਰੁਪਏ ਨੂੰ ਜੋੜ ਕੇ 1,19,814 ਰੁਪਏ ਬਣਦੇ ਨੇ। ਤੇ ਜੇ ਝੋਨੇ ਦਾ ਝਾੜ ਘੱਟੋ ਘੱਟ ਲਾਈਏ 62,114 ਤੇ 55,000 ਦੀ ਕਣਕ ਲਾਈਏ ਤਾਂ 2700 ਰੁਪਈਆ ਪੱਲਿਓਂ ਪੈਂਦਾ। ਜੇ ਝੋਨੇ ਦਾ ਝਾੜ ਆਪਾਂ 75 ਮਣ ਦੇ ਹਿਸਾਬ ਨਾਲ ਲਾਈਏ, 71,670 ਦਾ ਬਣਦਾ, ਤੇ 55,000 ਦੀ ਕਣਕ ਲਾਈਏ ਤਾਂ ਇਹ ਬਣਦੀ ਹੈਗੀ 1,26,670, ਤੇ ਖਰਚਾ ਕੱਢ ਦਈਏ 1,19,814 ਤਾਂ 6800 ਰੁਪਈਆ ਬਚਤ ਆ ਗਈ। ਆਹ ਬਚਤ ਹੁੰਦੀ ਹੈਗੀ।